ਅੱਜ ਇਹ ਜਿਹੜਾ ਹਰਿਆਣੇ ਦੇ ਹੱਦਾਂ ਤੇ ਅੰਦੋਲਨ ਚੱਲ ਰਿਹਾ ਹੈਗਾ, ਸਾਡੀਆਂ ਦੂਜੀਆਂ ਜਥੇਬੰਦੀਆਂ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਬੰਦ ਕੀਤੇ ਨੇਗੇ ਵੀ ਸਰਕਾਰ ਕੋਈ ਵੱਡਾ ਹਮਲਾ ਨਾ ਕਰਦੇ। ਉਹ ਇੱਕ ਐਂ ਲਾ ਲਓ ਦਿੱਲੀ ਸਰਕਾਰ ਦੇ ਖਿਲਾਫ ਹੈ ਸਾਰਾ ਕੁਛ ਅੱਜ ਹੈਗਾ, ਹਰਿਆਣਾ ਸਰਕਾਰ ਦੇ ਖਿਲਾਫ ਹੈ। ਉੱਥੇ ਗੋਲੀਆਂ ਚਲਾਈਆਂ ਜਾਂ ਰਬੜ ਦੀਆਂ ਗੋਲੀਆਂ ਚਲਾਈਆਂ, ਡਾਂਗਾਂ ਮਾਰੀਆਂ, ਅੱਥਰੂ ਗੈਸ ਦੇ ਨੇ। ਤੁਹਾਡੇ ਰਾਹੀਂ ਮੈਂ ਉਹਨਾਂ ਦੀ ਨਿੰਦਿਆ ਕਰਦਾ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਤੇ ਨਾਲ ਪੰਜਾਬ ਸਰਕਾਰ ਦੀ, ਜਿਹੜੀ ਸਾਡੀ ਮਦਦ ਤੇ ਨਹੀਂ ਕਰਦੀ, ਇਹਦੀ ਵੀ ਨਿੰਦਿਆ ਕਰਦਾ।
ਜਿਹੜੇ ਕਿਸਾਨਾਂ ਨੂੰ ਇਕਜੁੱਟ ਹੋਣ ਦੀ ਲੋੜ ਹੈਗੀ, ਕਿਸਾਨ ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈਗੀ, ਕਿਵੇਂ
ਬਾਕਾਇਦੇ ਮੈਂ ਕਹਿੰਦਾ ਜਿੰਨਾ ਚਿਰ ਏਕਤਾ ਨਹੀਂ ਹੁੰਦੀ ਅਸੀਂ ਜਿੱਤ ਨਹੀਂ ਸਕਦੇ, ਚਾਹੇ ਰੁਲਦੂ ਕੁਛ ਕਹੀ ਜਾਵੇ, ਡੱਲੇਵਾਲ ਕੁਛ ਕਹੀ ਜਾਵੇ, ਉਗਰਾਹਾਂ ਕੁਛ ਹੈ। ਜਿੱਦੇ ਅਸੀਂ ਅੰਦੋਲਨ ਜਿੱਤਾਂਗੇ, ਕੋਈ ਜਿੱਤਾਂਗੇ, ਇਕੱਠੇ ਹੋ ਕੇ ਜਿੱਤਾਂਗੇ, ਇਕੱਲਾ ਇਕੱਲਾ ਕੁਛ ਨਹੀਂ ਕਰ ਸਕਦੇ।
ਲੱਗਦਾ ਨਹੀਂ ਕਿ ਵੀ ਜੇ ਉਹ ਅੱਗੇ ਹੱਥ
ਕੱਲ੍ਹ ਨੂੰ ਸਾਨੂੰ ਸੁਨੇਹਾ, ਕੱਲ੍ਹ ਨੂੰ ਕੱਢਣ ਚਿੱਠੀ, ਅਸੀਂ ਕੱਲ੍ਹ ਨੂੰ ਹੀ ਵਗ ਜਾਂਗੇ। ਡੱਲੇਵਾਲ ਸਾਹਿਬ ਦਾ ਆਪਦੀਆਂ ਜਿੰਨੀਆਂ ਜਥੇਬੰਦੀਆਂ ਸਾਈਨ ਕਰਕੇ ਇੱਕ ਚਿੱਠੀ ਭੇਜ ਦੇ, ਇਹ ਫੇਸਬੁੱਕ ਰਾਹੀਂ ਆਜੂ, ਕੋਈ ਡਿੱਕਾ ਨਹੀਂ ਪੈਂਦਾ, ਕੋਈ ਫੜਾਉਣ ਆਉਣ ਦੀ ਵੀ ਲੋੜ ਨਹੀਂ, ਉਹਦੀ ਵਗ ਜਾਂਗੇ ਅਸੀਂ, ਕੋਈ ਕਰਾਂਗੇ। ਹੁਣ ਉਹ ਕਹਿੰਦਾ ਵੀ ਪੂਰਾ ਤੋਲੋ, ਕਹਿੰਦਾ ਮੇਰੀ ਦੁਕਾਨ ਤੇ ਨਾ ਚੜ੍ਹ। ਹੁਣ ਮੱਲੋ ਮੱਲੀ ਜਾਣਾ ਫਿਰ ਉੱਥੇ ਔਖਾ ਹੈ ਨਾ, ਪਰ ਜਦੋਂ ਵੀ ਉਹ ਸਾਨੂੰ ਸੱਦਣਗੇ ਅਸੀਂ ਜਾਣ ਨੂੰ ਤਿਆਰ ਹਾਂ। ਤੇ ਅਸੀਂ ਜਿੰਨਾ ਚਿਰ ਉਹ ਅੰਦੋਲਨ ਚੱਲੂ ਅਸੀਂ ਇੱਥੇ ਅੰਦੋਲਨ ਸ਼ੁਰੂ ਰੱਖਾਂਗੇ, ਕਿਸੇ ਤਰੀਕੇ ਦਾ ਰੱਖੇ ਉਹਨੂੰ ਹਮੇਸ਼ਾ ਅੰਦੋਲਨ ਸ਼ੁਰੂ ਰੱਖਾਂਗੇ। ਮੈਂ ਉਹਨਾਂ ਦੀ ਸੈਂਟਰ ਸਰਕਾਰ ਦੀ ਨਿੰਦਿਆ ਕਰਦਾ, ਹਰਿਆਣਾ ਸਰਕਾਰ ਦੀ ਨਿੰਦਿਆ ਕਰਦਾ, ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਉਹ ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਉਹ ਸਰਕਾਰ ਨੇ ਵੱਡੇ ਬੈਰੀਕੇਡ ਲਾ ਕੇ ਉਹਨਾਂ ਨੇ ਰੋਕਿਆ। ਸਰਕਾਰ ਇਹਦੇ ਵਿੱਚ ਕੋਈ ਦੋਸ਼ੀ ਨਹੀਂ, ਸੈਂਟਰ ਸਰਕਾਰ ਦੋਸ਼ੀ ਹੈ, ਹਰਿਆਣਾ ਸਰਕਾਰ ਦੋਸ਼ੀ ਹੈ। ਸਰਕਾਰ ਕਿਸਾਨ ਤਾਂ ਦਿੱਲੀ ਜਾਂਦੇ ਸੀ, ਦਿੱਲੀ ਸਾਡਾ ਮੌਲਿਕ ਅਧਿਕਾਰ ਆ, ਸਾਨੂੰ ਜਾਣਾ ਚਾਹੀਦਾ।
ਉਹਨੂੰ ਕਿਵੇਂ ਦੇਖਦੇ ਹੋ?
ਮੇਲਾ ਵੀ ਜੇ ਕੋਰਟ ਸਖਤੀ ਕਰਦੇ ਤਾਂ ਫਿਰ ਮਤਲਬ ਕੁਛ ਨਾ ਕੁਛ ਸਰਕਾਰ ਨੂੰ ਪਿੱਛੇ ਹਟਣਾ ਪਊਗਾ। ਤਾਂ ਉਹਦਾ ਇੱਕ ਤਰੀਕੇ ਨਾਲ ਜੇ ਕੋਰਟ ਇਹ ਗੱਲ ਕਹਿੰਦੀ ਹੈ ਫਿਰ ਤਾਂ ਮੋਦੀ ਤੇ ਪਰਚਾ ਦਰਜ ਹੁੰਦਾ, ਖੱਟਰ ਤੇ ਪਰਚਾ ਦਰਜ ਹੁੰਦਾ। ਪਰਚਾ ਕਰੇਗਾ ਕੋਰਟ, ਜੇ ਸਾਡੇ ਹੱਕ 'ਚ ਕੋਰਟ ਬੋਲਦੀ ਹੈ ਤਾਂ ਪਰਚਾ ਦਰਜ ਕਰਦੇ ਦੋਨਾਂ ਤੇ। ਜੇ ਅੱਜ ਨਹੀਂ ਫੜੇ ਜਾਣਗੇ, ਜਿੱਦਣ ਦੀ ਸਰਕਾਰ ਨਾਲ ਉੱਦੇ ਫੜ ਕੇ ਅੰਦਰ ਬੰਦ ਕਰ ਦਾਂਗੇ। ਮਤਲਬ ਜੇ ਉਹ ਪਰਚਾ ਤਾਂ ਕਰੇਗਾ ਦਰਜ ਵੀ ਤੂੰ ਗਲਤ ਕਰਿਆ ਕਿਸਾਨਾਂ ਨੂੰ ਰੋਕ ਕੇ।
ਲੋਕ ਸਭਾ ਚੋਣਾਂ
ਦੇਖੋ, ਘੱਟੋ ਘੱਟ ਤੁਹਾਡੇ ਰਾਹੀਂ ਮੈਂ ਇੱਕ ਗੱਲ ਕਹਿਣੀ ਨਾ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਹੋਰ ਜਿਹਨੂੰ ਮਰਜ਼ੀ ਪਾ ਦੇਣ।
ਕੱਲ੍ਹ ਸਾਡੀ ਜਲੰਧਰ ਦੇ ਵਿੱਚ ਐਮਰਜੈਂਸੀ ਮੀਟਿੰਗ ਸੱਦੀ ਸੀ ਸੰਯੁਕਤ ਕਿਸਾਨ ਮੋਰਚਾ, ਜਿਹੜੇ ਵਿੱਚ 37 ਆ ਤੇ ਉਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਵੀ ਗਏ ਸੀ। ਅਸੀਂ ਦੋ ਜਥੇਬੰਦੀਆਂ ਨੇ ਉਦੋਂ ਪਹਿਲਾਂ, ਕਿਉਂਕਿ ਇਹ ਫੈਸਲਾ 4 ਵਜੇ ਹੋਇਆ, 3:45 ਵਜੇ ਜੋਗਿੰਦਰ ਉਗਰਾਹਾਂ ਦੀ ਜਥੇਬੰਦੀ ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ ਰੇਲ ਰੋਕਣ ਦਾ ਸੱਦਾ ਦਿੱਤਾ ਸੀ ਪਹਿਲਾਂ। ਉਹ ਸਾਡੀਆਂ ਰੇਲ ਰੋਕੋ ਦੀਆਂ ਸਰਗਰਮੀਆਂ ਦੋਹੇ ਜਥੇਬੰਦੀਆਂ ਕਰ ਰਹੀਆਂ ਨੇ ਅੱਜ ਵੀ। ਉਸ ਤੋਂ ਬਾਅਦ ਟੋਲ ਪਲਾਜ਼ੇ ਫ੍ਰੀ ਕਰਨ ਦਾ ਮਤਲਬ ਸਾਡੀ ਉੱਥੇ ਬਣ ਗਈ ਸਮਝ, ਅਸੀਂ ਸੱਦਾ ਦਿੱਤਾ ਅੱਜ। ਇਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪੂਰੀ ਸਰਬਸੰਮਤੀ ਨਾਲ ਇੱਥੇ ਇਕਜੁੱਟ ਹੋ ਕੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹ ਦੱਸਣ ਲਈ ਆਇਆ ਵੀ ਕਿਰਤੀ ਹੱਥ ਇਕਜੁੱਟ ਕਿਵੇਂ ਆ, ਜ਼ਬਰ ਦੇ ਖਿਲਾਫ ਲੜਨਾ ਕਿਵੇਂ ਜਾਣਦੇ ਆ। ਅਸੀਂ ਇਸ ਗੱਲ ਦੇ ਵਿਰੋਧ 'ਚ ਦਿੱਤਾ ਸੱਦਾ, ਜਿਹੜੇ ਸ਼ੰਭੂ ਬਾਰਡਰ ਤੇ ਜਿਹੜਾ ਖਨੌਰੀ ਬਾਰਡਰ ਹੈ ਉੱਥੇ ਜਾਂ ਹੋਰ ਥਾਵਾਂ ਤੇ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੌਜਵਾਨ, ਉਹਨਾਂ ਦੇ ਜਿਹੜੀਆਂ ਗੋਲੀਆਂ ਮਾਰੀਆਂ।